ਲਓ ਜੀ, ਆਪਾਂ ਮਨਾਵਾਂਗੇ ਬਾਬੇ ਬਾਲਮੀਕ ਜੀ ਦਾ ਜਨਮ ਦਿਨ ਆ। ਦੇਖੋ ਮੁੰਡੇ ਕੰਮ ਕਰ ਕਰਕੇ ਉਹ ਥੱਕ ਗਏ, ਜਵਾਕ ਉਹ ਬੈਠੇ ਮੁੰਡੇ ਕਿਸ ਤੇ। ਦੇਖੋ ਜੀ, ਉਰੇ ਰਾਮਲੀਲਾ ਚੱਲ ਰਹੀ ਹੈ ਇਹਨਾਂ ਦੀ, ਰਾਵਣ ਤੇ ਰਾਮ। ਦੇਖੋ ਕਿਹੜਾ ਰਾਮ ਹੈ ਤੇ ਰਾਵਣ ਹੈ ਬਾਈ, ਦੱਸੋ। ਦੇਖੋ ਬਾਈ ਹੋਰ ਰਾਮਲੀਲਾ। ਹਾਏ ਰੇ ਹਾਏ ਰੇ, ਆਏ ਹੋਏ ਆਏ ਹੋਏ ਯਾਰ, ਇਹਦੇ ਪਿੱਛੇ ਡੇਗਦੀ ਹੈ ਯਾਰ। ਤਲਵਾਰ ਹੀ ਡਿੱਗੀ ਯਾਰ ਤੇਰੀ, ਰਾਵਣ ਕੀ ਤਲਵਾਰ ਡਿੱਗੀ ਬਾਈ। ਚਲੋ ਰਾਵਣ, ਮਾਰੋ ਤਲਵਾਰ। ਇਹ ਬਖ ਗਿਆ, ਬਖ ਗਿਆ। ਇਹ ਤੇਰੀ ਤਲਵਾਰ ਹੈ ਵੱਡੀ ਚੱਕ, ਤਲਵਾਰ ਵੱਡੀ ਚੱਕ ਲੈ ਆ। ਇਹ ਉਹ ਡੇਗਦੀ ਤਲਵਾਰ ਆ, ਲੱਗੀ ਵੀ ਤਲਵਾਰ ਲੱਗੀ ਰਾਵਣ ਕੇ। ਕਿੱਧਰ ਲੱਗੀ ਬਾਈ? ਠੋਕਰ ਵੱਜੀ, ਠੋਕਰ ਵੱਜੀ।
ਰਾਵਣ ਤਾਂ ਲੰਗੜਾ ਹੋ ਗਿਆ।
ਲੰਗੜਾ ਹੋ ਗਿਆ ਵੀ ਰਾਵਣ।
ਨਾ ਨਾ, ਲੜੂਗਾ ਫਿਰ ਵੀ।
ਲੜੂ ਫਿਰ ਵੀ ਲੜੇਗਾ ਮੁੰਡਾ ਬਈ। ਦੇਖੋ ਦਰਸ਼ਕ ਬੈਠੇ ਚੋਬਰ ਤਿੰਨੇ ਜਣੇ ਇਹ ਬੈਠੇ ਉਧਰ। ਹਨੂਮਾਨ ਪਹੁੰਚ ਗਿਆ, ਕਹਿੰਦੇ ਪੂਛ ਨਾਲ ਅੱਗ ਲਾਊਗਾ। ਏ ਚੱਲ ਗਈ, ਚੱਲ ਗਈ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਰਾਮ ਹਾਰ ਗਿਆ ਵੀ, ਹਾਰ ਗਿਆ। ਇਹ ਉਹ ਚੱਕ ਲਈ ਰਾਮ ਨੇ ਵੱਡੀ ਤਲਵਾਰ, ਗਮਾ ਦੀ।
ਗਦਾ ਚੱਕ ਲਿਆ ਬਾਬੇ।
ਗਦਾ ਚੱਕ ਲਿਆ, ਗਮਾ ਦੀ। ਇੱਧਰ ਨਾ ਛੱਡ ਦੀ। ਐਕਸ਼ਨ ਦੇਖੋ ਮੁੰਡੇ ਦੇ ਬਈ। ਰਾਮ ਦੇ ਰਾਵਣ ਦੇ ਲਾ ਦੇ ਖੁੰਝੇ ਜਾ। ਏ ਗਮਾ ਦੀ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ। ਵੈਸਾ ਕਿਹੜਾ ਹਾਰ ਗਿਆ ਬਾਈ? ਕਹਿੰਦੇ ਛੜਾ ਛੜਾ ਕੇ ਬਾਅਦ
ਵਾਲਮੀਕ ਹੱਥ ਦੁਖਣ ਲੱਗ ਗਿਆ, ਰਮਾਇਣ ਖਤਮ ਹੋ ਗਈ।
ਰਮਾਇਣ ਖਤਮ ਹੋ ਗਈ। ਇੱਧਰ ਆਪਾਂ ਮੁੰਡਿਆਂ ਨੇ ਪਤੰਗੀਆਂ ਤਾਂ ਲਾ ਦੀਆਂ, ਹੁਣ ਮੁੰਡੇ ਕਹਿੰਦੇ ਰੋਟੀ ਖਾਣ ਜਾ ਰਹੇ ਹੈਗੇ। ਅੱਧੇ ਮੁੰਡੇ ਇਹ ਬੈਠੇ ਰੋਟੀ ਖਾਣ ਜਾ ਰਹੇ ਹੈਗੇ, ਅੱਧੇ ਬੰਦੇ ਉਹ ਬੈਠੇ ਹੈਗੇ।
ਆ ਜਾ ਰਹੀ।
ਫੈ ਇਹਦੇ ਉੱਪਰ ਆਪਾਂ ਸਪੀਕਰ ਲਾਵਾਂਗੇ, ਇੱਕ ਤਾਂ ਲਾ ਕੇ ਇੱਕ ਹੋਰ ਲਾਵਾਂਗੇ। ਮੁੰਡਿਆਂ ਨੂੰ ਆਇਆਂ ਦੇ ਬਸ ਹੁਣ ਚੜਾਂਗੇ ਆਪਾਂ ਕੋਠਿਆਂ ਦੇ ਉੱਤੇ, ਸਪੀਕਰ ਲਾਵਾਂਗੇ। ਉਹ ਦੇਖੋ ਜੀ, ਸਾਡੇ ਡੈਕ ਚੱਲ ਪਏ, ਉਹ ਚੜ ਰਹੇ ਉੱਪਰ। ਡੈਕ ਚੱਲ ਪਏ ਸਾਡੇ, ਪਹਿਲਾਂ ਮੱਚ ਗਏ ਸੀ, ਹੁਣ ਚੱਲ ਪਏ, ਦੁਬਾਰਾ ਚਲਾਇਆ ਵੀ ਚੱਲ ਪਏ ਹੁਣ। ਉਹ ਚੜ ਰਹੇ ਮੁੰਡੇ ਐਡੀ ਉੱਚੇ ਸਪੀਕਰ ਲਾਣ, ਤਿੰਨ ਜਣੇ ਕਹਿੰਦੇ ਛਾਲਾਂ ਮਾਰਨਗੇ ਉੱਪਰੋਂ। ਇੱਕ ਮੁੰਡਾ ਇਹ ਲੱਗ ਰਿਹਾ ਜੋੜ ਲਾਣ, ਕਹਿੰਦੇ ਹੱਥ ਲਾਊਗਾ ਕਹਿੰਦੇ। ਦੇਖੋ ਜੀ, ਉਹ ਚੱਲ ਰਹੇ ਹੈਗੇ। ਹੈਲੋ ਗਾਇਸ, ਦੇਖੋ ਅੱਜ ਸਾਨੂੰ ਮਿਲਿਆ ਕੱਛੂ, ਛੋਟਾ ਕੱਛੂ ਮਿਲਿਆ ਆਪਾਂ ਨੂੰ। ਆਪਾਂ ਛੱਡਣ ਜਾ ਰਹੇ ਟੋਬੇ ਦੇ ਵਿੱਚ ਆ। ਚਲੋ ਜੀ, ਜਵਾਕ ਜੇ ਲੈ ਰਹੇ ਸੀਗੇ, ਅਸੀਂ ਕੋਸ ਲਏ, ਅਸੀਂ ਜਾ ਰਹੇ ਹਾਂ। ਦੇਖੋ ਕੱਛੂ ਛੱਡਣ ਟੋਬੇ ਦੇ ਵਿੱਚ ਆ। ਕਿੱਧਰ ਗਿਆ ਇਹ ਮੁੰਡਾ? ਦੇਖੋ ਜਾ ਰਿਹਾ ਛੱਡਣ ਕੱਛੂ। ਛੱਡ ਦੇ ਕਹਿੰਦੇ ਉਰੀ ਤੇ ਮਾਰ ਵਗਾ ਕੇ।
ਮੁੰਡੇ ਪਾਪ ਕਰ ਰਹੇ ਸੀ ਕਹਿੰਦੇ ਹੈ, ਇਹ ਮੁੰਡਾ ਕੋਸ ਲਿਆਇਆ ਕਹਿੰਦੇ ਉਹਨਾਂ ਤੋਂ। ਅਸੀਂ ਜਾ ਰਹੇ ਹਾਂ ਹੁਣ ਕੱਛੂ ਛੱਡਣਾ, ਦੇਖਦੇ ਚੱਲੀਏ। ਉਹ ਮਾਰ ਗਿਆ ਮੁੰਡਾ ਛਾਲ ਕਹਿੰਦੇ। ਚੱਲ ਵੀ ਚੱਲ, ਆਪਾਂ ਵੀ ਚੱਲਦੇ ਆਂ। ਆ ਗਏ ਟੋਬੇ ਦੀ ਪੱਤਣ ਤੇ। ਚੱਲ ਮੈਂ ਵੀ ਆ ਗਿਆ, ਮੈਂ ਵੀ ਜਾਊਂ ਫਿਰ ਨੀਚੇ। ਇਹ ਦੇਖੋ ਜੀ, ਲੱਗ ਰਿਹਾ ਮੁੰਡੇ ਕੱਛੂ ਛੱਡਣ। ਇਹ ਦੇਖੋ ਕਿੱਡਾ ਕੇ ਦਿਖਾਈ ਰਿਹਾ ਇੱਧਰ।
ਕਰਿਆ ਦੋ ਨਾ। ਇਹ ਤਾਂ ਮੈਨੂੰ ਨੇ ਚੱਕੇ ਖੇਤ ਖੂਤ ਮੌਸਮ।
ਹੱਥ 'ਚ ਫੜ ਕੇ। ਇਹ ਦੇਖੋ ਇਹ ਕਿਵੇਂ ਦਾ ਹੈਗਾ। ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਚਲੋ ਛੋਟਾ ਜਿਹਾ ਭੱਜ ਗਿਆ ਇਹ। ਉਹ ਰੋੜਦੀ ਆ ਰੇ, ਉਹ ਰੋੜਦੀ ਆ ਕੱਛੂ। ਆਪਾਂ ਕਰਾਂਗੇ ਹੁਣ ਥਿਆਈ ਦੀ ਸਫਾਈ। ਮੁੰਡੇ ਜਾ ਰਹੇ ਹੈਗੇ ਰੇਹੜੀ ਲੈਣ। ਮੁੰਡੇ ਰੇਹੜੀ ਲੈ ਕੇ ਆਣਗੇ, ਆਪਾਂ ਮਿੱਟੀ ਡੇਗ ਕੇ ਆਵਾਂਗੇ। ਦੇਖੋ।
ਮੇਰਾ ਲੱਗ ਰਹੇ ਨੇ ਮੁੰਡੇ ਸੇਵਾ ਕਰਨਾ। ਇੱਧਰ ਬਾਈ ਲੱਗ ਰਹੇ ਨੇ ਭਰਿੰਡਾ ਮਚਾਣਾ। ਦੇਖ।
ਕੀ ਅੱਗ ਕਹਿੰਦੇ ਆ, ਉਹ ਦੇਖੋ, ਦੇਖਦੇ ਆਪਾਂ ਬਰਿੰਡਾ ਮੱਚ ਗਈਆਂ ਕਿ ਨਾ। ਕਹਿੰਦੇ ਮੱਚ ਗਈਆਂ ਬਰਿੰਡਾ ਸਾਰੀਆਂ, ਦੇਖੋ। ਤਾਂ ਸਕੂਟਰੀ ਲੈ ਕੇ ਆਇਆ ਇਹਦੇ ਲਈ, ਉਹ ਬਿਠਾ ਲਿਆ। ਪਾਣੀ ਪਾਣੀ ਹੋ ਗਈ ਮੈਂ। ਹੁਣ ਜਾ ਰਹੇ ਆਪਾਂ ਰੇਹੜੀ ਡੇਗਣ ਮਿੱਟੀ ਦੀ। ਦੇਖੋ ਚੋਬਰੋ। ਪਤੰਦਰ ਕਹਿੰਦੇ ਜਵਾਕ ਦਾ ਤੋਪੜਾ ਕੋਸ ਲਿਆ ਇਹ ਤਾਂ, ਉਹ ਲੱਗ ਰਿਹਾ ਵਜਾਣੀ ਵਾ। ਇਹ ਵਜਾਊਗਾ ਪਰਾਂ ਕਰਕੇ ਓਏ। ਚਾ ਯਾਰ, ਧੂੰਆਂ ਧੂੰਆਂ ਕਰਦੀ ਆ ਯਾਰ। ਇਹ ਦੇਖੋ ਹੱਥ ਕਾਲੇ ਹੋ ਗਏ ਮੁੰਡੇ ਦੇ।
ਸੱਟ ਲੱਗੀ।
ਸੱਟ ਲੱਗੀ ਜਵਾਕ ਦੇ। ਰੋਈ ਨਾ, ਰੋਈ ਨਾ। ਉਹ ਮੁੰਡੇ ਨੇ ਚੱਕ ਲਈ ਕਸੀ, ਕਹਿੰਦੇ ਮੋਢੇ ਤੇ ਰੱਖ ਲਈ। ਖੜੀ ਕਰਨਗੇ, ਕਰ ਦੋ, ਕਰ ਦੋ, ਕਰਦੀ ਕਹਿੰਦੇ। ਕਰਦੀ ਮੁੰਡੇ ਨੇ ਰੇਹੜੀ ਖੜੀ ਦੇਖੋ। ਲੱਗ ਰਹੇ ਮੁੰਡੇ ਤਾਰਨ। ਤਾਰ ਦੇ ਜੰਨੀ, ਤਾਰ ਦੇ ਮਿੰਟ ਮਾਰ। ਕਦਾ ਕਦੇ ਮੁੰਡਿਆਂ ਨੇ ਦੇਖੋ ਰੇਹੜੀ ਚੱਕ ਲਈ ਹੈ ਚੋਬਰਾਂ ਨੇ। ਦੇਖੋ ਤਾਰ ਦੇ ਕਿ ਨਹੀਂ, ਸਾਰੀ ਤਾਰ ਦੇ। ਬਸ ਤਾਰ ਦੋ, ਤਾਰ ਦੋ, ਸ਼ਾਬਾਸ਼। ਡਰਾਊਗਾ ਉਹਨੂੰ, ਡਰਾਊਗਾ। ਚੱਲ ਚੱਲ, ਇਹ ਇਹਨਾਂ ਨੂੰ ਡਰਾਊਗਾ, ਦੇਖਦੇ ਆ ਜਵਾਕਾਂ ਨੂੰ। ਏ ਓਏ, ਉਹ ਡਰਾ ਦਿਆ ਯਾਰ, ਡਰ ਗਿਆ ਤਾਂ, ਡਰ ਗਿਆ। ਉਹ ਡਰਾ ਦੀ ਜਵਾਕ ਯਾਰ। ਆਹ ਦੇ ਕੰਨ ਲੱਗ ਗਿਆ ਉਹ ਕਰਨ। ਗੁੰਜਣ ਲਾ ਦੀ ਕੰਗਾ।
ਦੁਬਾਰੇ ਹੱਥ ਤੇ ਸੱਟ ਲੱਗੀ।
ਦੁਬਾਰੇ ਹੱਥ ਤੇ ਸੱਟ ਲੱਗੀ ਮੁੰਡੇ ਦੇ। ਰੋਈ ਨਾ ਚੱਲ। ਰੋਂਦੇ ਤਾਂ ਨਹੀਂ? ਹਾਂ, ਰੋਈ ਨਾ। ਕਿਉਂ ਜਵਾਕ ਦਾ ਤੋਪੜਾ ਕਰ ਰਿਹਾ ਖਰਾਬ ਤੈਂ? ਇੱਕ ਆ ਗਿਆ ਬਈ ਮੁੰਡਾ, ਇੱਕ ਪਹੁੰਚ ਗਿਆ ਹੋਰ। ਇੱਕ ਹੋਰ ਪਹੁੰਚ ਗਿਆ ਕਹਿੰਦੇ। ਮੈਨੂੰ ਨਹੀਂ ਦਿੰਦੇ ਦੇਖਾ। ਆਏ ਪਰਾਂ ਹੋ ਕੇ ਵਜਾਈ। ਪਰਾਂ ਹੋ ਗਏ, ਪਰਾਂ ਹੋ ਗਏ, ਪਰਾਂ ਹੋ ਗਏ। ਪਰਾਂ ਹੋ ਗਏ ਰੇ। ਆਏ। ਚੱਲੇ ਵੀ। ਦੇਖੋ ਬਈ ਤੋਪੜੇ ਵਜਾ ਰਹੇ। ਆ ਗਿਆ।